ਕੇਂਦਰ ਸਰਕਾਰ ਦੇ ਵੱਲੋਂ ਨਿੱਤ ਨਵੇਂ ਤੋਂ ਨਵੇਂ ਫੈਸਲੇ ਲਏ ਜਾ ਰਹੇ ਨੇ, ਜਿਸ ਦੇ ਚੱਲਦੇ ਲਗਾਤਾਰ ਪੰਜਾਬ ਦਾ ਮਾਹੌਲ ਗਰਮਾਉਂਦਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਨੇ ਵਿਦਿਆਰਥੀਆਂ ਨੂੰ ਲੈ ਕੇ ਨਵੀਆਂ ਗਾਈਡਲਾਈਨਜ਼ ਜਾਰੀ ਕਰ ਦਿੱਤੀਆਂ, ਜਿਸ ਤੋਂ ਬਾਅਦ ਬੱਚਿਆਂ 'ਚ, ਮਾਪਿਆਂ 'ਚ ਤੇ ਪ੍ਰੋਫੈਸਰਾਂ ਦੇ ਵਿੱਚ ਭਾਰੀ ਰੋਸ ਹੈ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ ਹੁਣ ਕੋਚਿੰਗ ਸੈਂਟਰ ਨਹੀਂ ਜਾਣਗੇ। ਕੋਚਿੰਗ ਸੈਂਟਰ ਦੇ ਪ੍ਰੋਫੈਸਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਉਮਰ ਦੇ ਵਿੱਚ ਆ ਕੇ ਬੱਚਿਆਂ ਦਾ ਬੇਸ ਬਣਦਾ ਹੈ, ਪਰ ਕੇਂਦਰ ਸਰਕਾਰ ਦੇ ਵੱਲੋਂ ਅਜਿਹਾ ਫੈਸਲਾ ਨਿੰਦਣਯੋਗ ਹੈ।
ਅੱਜ ਦਾ ਵਿਸ਼ਾ ਇਹ ਹੈਗਾ ਜੀ, ਸਰਕਾਰ ਨੇ ਇੱਕ ਕੋਚਿੰਗ ਨੂੰ ਇੰਡਸਟਰੀ ਨੂੰ ਲੈ ਕੇ ਇੱਕ ਜਿਹੜੀ ਜਾਰੀ ਕੀਤੀਆਂ ਗਾਈਡਲਾਈਨ, 16 ਸਾਲ ਦਾ ਬੱਚਾ ਕੋਚਿੰਗ ਨਹੀਂ ਲੈ ਸਕਦਾ। ਸਾਡਾ ਇਹੀ ਵਿਰੋਧ ਹੈਗਾ, ਕਿਉਂ 16 ਸਾਲ ਦਾ ਬੱਚਾ ਕੋਚਿੰਗ ਕਿਉਂ ਨਹੀਂ ਲੈ ਸਕਦਾ? ਇਹ ਬੱਚੇ ਦੀ ਨੈਚੁਰਲ ਵਿਸ਼ ਕੀਤੀ ਜਾ ਰਹੀ ਹੈ, ਰਾਈਟ ਟੂ ਫਰੀਡਮ ਨੂੰ ਵਾਇਲੇਟ ਕੀਤਾ ਜਾ ਰਿਹਾ। ਕੀ ਸਰਕਾਰ ਨੇ ਪੇਰੈਂਟਸ ਨੂੰ ਜਾਂ ਬੱਚਿਆਂ ਤੋਂ ਪੁੱਛਿਆ ਸੀਗਾ? ਕੀ ਸਰਕਾਰ ਨੇ ਸਟੇਕ ਹੋਲਡਰਾਂ ਨਾਲ ਬਹਿ ਕੇ ਗੱਲ ਕੀਤੀ ਸੀਗੀ ਕਿੱਦਾਂ ਹੋਣਾ ਚਾਹੀਦਾ, ਕਿੱਦਾਂ ਨਹੀਂ? ਇਹ ਇੱਕ ਤੁਗਲਕੀ ਫਰਮਾਨ ਸਰਕਾਰ ਨੇ ਜਾਰੀ ਕਰ ਦਿੱਤਾ ਕਿ 16 ਸਾਲ ਤੋਂ ਥੱਲੇ ਵਾਲਾ ਬੱਚਾ ਕੋਚਿੰਗ ਤੇ ਨਹੀਂ ਜਾ ਸਕਦਾ, ਜਿਹਦੇ ਕਰਕੇ ਬੱਚਿਆਂ ਤੇ ਮਾਪਿਓ ਦੇ ਵਿੱਚ ਬਹੁਤ ਜ਼ਿਆਦਾ ਹੜਕੰਪ ਮਚ ਗਿਆ ਕਿ ਅਸੀਂ ਐਕਸਟਰਾ ਚਾਹੁੰਦੇ ਹਾਂ ਕਿ ਸਾਡਾ ਬੱਚਾ ਐਕਸਟਰਾ ਸਕੂਲੋਂ ਆ ਕੇ ਪੜ੍ਹੇ, ਐਕਸਟਰਾ ਹੈਲਪ ਲਵੇ, ਉਹ ਕਿਉਂ ਨਹੀਂ ਲੈ ਸਕਦਾ? ਇਸ ਦੇ ਵਿਰੋਧ ਵਿੱਚ ਆਪਾਂ ਹੈਗੇ ਆ। ਐਜੂਕੇਸ਼ਨ ਸਟੇਟ ਸਬਜੈਕਟ ਹੈ। ਮੈਂ ਅਪੀਲ ਕਰਾਂਗਾ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਕਿ ਮਾਨਯੋਗ ਸੀਐਮ ਸਾਹਿਬ, ਇਹ ਰੂਲਸ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਕਰਨਾ ਚਾਹੀਦਾ। 16 ਸਾਲ ਦੇ ਬੱਚਿਆਂ ਨਾਲ ਤੇ ਉਹਨਾਂ ਪੇਰੈਂਟਸ ਦਾ ਧੱਕਾ ਹੋਣ ਜਾ ਰਿਹਾ।
ਉੱਥੇ ਹੀ ਬੱਚੇ ਦੇ ਮਾਪਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਬੱਚੇ ਸਿਰਫ 1-2 ਘੰਟੇ ਦੇ ਲਈ ਹੀ ਪੜ੍ਹਨ ਜਾਂਦੇ ਨੇ ਤਾਂ ਕਿ ਉਹ ਚੰਗੇ ਭਵਿੱਖ ਲਈ ਚੰਗੀ ਤਿਆਰੀ ਕਰ ਸਕਣ।
ਵੈਸੇ ਤਾਂ ਮੈਂ ਸਰਕਾਰ ਨੂੰ ਐਪਰੀਸ਼ੀਏਟ ਕਰਦੀ ਕਿ ਉਹਨਾਂ ਨੇ ਬੱਚਿਆਂ ਬਾਰੇ ਬੜਾ ਸੋਚਿਆ, ਬਟ ਮੈਂ ਤੁਹਾਡੇ ਥਰੂ ਗਵਰਨਮੈਂਟ ਨੂੰ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਇਸ ਤਰੀਕੇ ਨਾਲ ਉਹ ਬੱਚਿਆਂ ਦਾ ਸਟ੍ਰੈਸ ਘਟਾ ਨਹੀਂ ਰਿਹਾ ਹੈ, ਇਨਫੈਕਟ ਬੱਚਿਆਂ ਦੀ ਫਰਸਟ੍ਰੇਸ਼ਨ ਨੂੰ ਵਧਾ ਰਿਹਾ ਹੈ, ਪੇਰੈਂਟਸ ਦੀ ਫਰਸਟ੍ਰੇਸ਼ਨ ਨੂੰ ਵਧਾ ਰਿਹਾ। ਕਿਸ ਤਰ੍ਹਾਂ? Because classes ਵਿੱਚ, ਸਕੂਲ ਵਿੱਚ ਬੱਚੇ ਜਾਂਦੇ, it's not ਕਿ ਸਕੂਲ ਵਿੱਚ ਕੰਪੀਟੀਟਿਵ ਟੀਚਰਸ ਨਹੀਂ ਹੈਗੇ, ਪਰ ਇੱਕ ਐਵਰੇਜ ਬੱਚਾ ਜਿਹੜਾ 40 ਮਿੰਟਸ ਦਾ ਸੈਸ਼ਨ ਹੈ, ਜਿਸ ਕਲਾਸ ਦੀ ਸਟਰੈਂਥ ਹੀ 40 ਤੋਂ 45 ਹੈ, ਹਰ ਬੱਚਾ ਉਸ ਟੀਚਰ ਦੇ ਲੈਕਚਰ ਨੂੰ ਗ੍ਰੈਸਪ ਨਹੀਂ ਕਰ ਸਕਦਾ। ਔਰ ਜਦ ਬੀਇੰਗ ਅ ਪੇਰੈਂਟ ਅਸੀਂ ਸਕੂਲ ਦੇ ਟੀਚਰ ਨੂੰ ਅਪਰੋਚ ਕਰਦੇ ਹਾਂ, ਤਾਂ ਸਕੂਲ ਦੀ ਟੀਚਰ ਦੀ ਇਹ ਮਜਬੂਰੀ ਸਾਹਮਣੇ ਆਉਂਦੀ ਹੈ ਕਿ ਮੈਮ, ਮੈਂ ਸਾਰੀ ਕਲਾਸ ਨੂੰ ਦੇਖਣਾ, ਮੈਂ ਤੁਹਾਡੇ ਬੱਚੇ ਨੂੰ ਇੰਡੀਵਿਜੂਅਲੀ ਅਟੈਂਸ਼ਨ ਨਹੀਂ ਦੇ ਸਕਦੀ। ਇੱਕ ਟੌਪਿਕ ਨੂੰ ਮੈਂ ਇੱਕ ਦਿਨ ਕਲੀਅਰ ਕਰ ਦਾਂਗੀ, 2 ਦਿਨ ਕਰਾਂਗੀ, ਤੀਸਰੇ ਦਿਨ ਮੈਮ ਤੁਹਾਨੂੰ ਖੁਦ ਮਿਹਨਤ ਕਰਨੀ ਪੈਣੀ ਹੈ। ਪਰ ਬੀਇੰਗ ਅ ਟੀਚਰ, ਅਗਰ ਜੇ ਮੇਰੇ ਮੈਥਸ ਔਰ ਸਾਇੰਸ ਦੇ ਕਨਸੈਪਟ ਕਲੀਅਰ ਨਹੀਂ ਹੈ, ਤਾਂ ਮੈਂ ਆਪਣੇ ਬੱਚੇ ਦੀ ਕਿਸ ਤਰ੍ਹਾਂ ਹੈਲਪ ਕਰ ਸਕਦੀ ਹਾਂ? ਤੇ ਇਹਦੇ ਰੈਸਕਿਊ ਲਈ ਸਾਨੂੰ ਇੱਕ ਐਕਸਟਰਾ ਕੋਚਿੰਗ ਦੀ ਜ਼ਰੂਰਤ ਹੈ ਔਰ ਇਹ ਜਿਹੜੇ ਕੋਚਿੰਗ ਸੈਂਟਰਸ ਨੇ, ਇਹ ਅੱਜ ਦੇ ਟਾਈਮ ਦੀ ਨੀਡ ਹੈ ਬੱਚਿਆਂ ਦੀ।
ਇਸ ਦੌਰਾਨ ਜਦੋਂ ਬੱਚਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕੇਂਦਰ ਸਰਕਾਰ ਦੀਆਂ ਨਵੀਆਂ ਗਾਈਡਲਾਈਨਸ ਦੀ ਨਿੰਦਿਆ ਕੀਤੀ।
ਸਰ, ਇਹ ਜਿਹੜਾ ਫੈਸਲਾ ਹੈ ਜਸਟੀਫਾਈਡ ਨਹੀਂ ਹੈਗਾ, ਕਿਉਂਕਿ ਹਰ ਇੱਕ ਮਤਲਬ ਸਟੂਡੈਂਟ ਨੂੰ ਨੀਡ ਹੁੰਦੀ ਹੈ ਕੋਚਿੰਗ ਦੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਰੋਨਾ ਤੋਂ ਬਾਅਦ ਤਾਂ ਵੈਸੇ ਹੀ ਬੱਚਿਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ ਕਿ ਜਿਹੜੇ ਨਵੇਂ ਕਰਿਕੂਲਮ ਸਰਕਾਰ ਲਿਆ ਰਹੀ ਹੈ, MCQs ਹੋ ਗਏ, ਅਸਰਸ਼ਨ ਰੀਜ਼ਨ ਹੋ ਗਏ, ਠੀਕ ਹੈ, ਸਾਡੇ ਪੇਰੈਂਟਸ ਵੀ ਐਜੂਕੇਟਿਡ ਹੈ ਨੋ ਡਾਊਟ, ਬਟ ਕੁਝ ਚੀਜ਼ਾਂ ਐਸੀਆਂ ਜੋ ਸਿਰਫ ਅਸੀਂ ਟੀਚਰਸ ਤੋਂ ਗਾਈਡੈਂਸ ਲੈ ਸਕਦੇ ਹਾਂ, ਬਟ ਸਾਨੂੰ ਸਕੂਲ ਦੇ ਵਿੱਚ ਉਹ ਚੀਜ਼ ਸਾਨੂੰ ਪ੍ਰੋਪਰ ਨਹੀਂ ਮਿਲ ਰਹੀ।
ਕਿਉਂਕਿ ਹਰ ਟੀਚਰ ਕੋਲ ਮੈਕਸਿਮਮ 35 ਮਿੰਟਸ ਹੁੰਦੇ ਆ, ਇਸ ਤੋਂ ਜ਼ਿਆਦਾ ਹੁੰਦੇ ਨਹੀਂ, ਤੇ ਸਾਡੇ ਡਾਊਟਸ ਵਿੱਚ ਰਹਿ ਜਾਂਦੇ ਆ। ਬਟ ਸਾਨੂੰ ਕਲੀਅਰ ਕਰਨ ਲਈ ਕੋਈ ਚਾਹੀਦਾ, ਜੋ ਕਿ ਸਾਡੇ ਲਈ ਕੋਚਿੰਗ ਟੀਚਰਸ ਜਿਹੜੇ ਆ ਉਹ ਬੈਸਟ ਨੇ, ਉਹ ਸਾਡਾ ਹਰ ਇੱਕ ਡਾਊਟ ਕਲੀਅਰ ਕਰਦੇ ਆ।
ਖੈਰ, ਦੱਸ ਦਈਏ ਕਿ ਬੱਚਿਆਂ ਦਾ ਇਸ ਉਮਰ ਦੇ ਵਿੱਚ ਆ ਕੇ ਭਵਿੱਖ ਬਣਨਾ ਸ਼ੁਰੂ ਹੁੰਦਾ ਤੇ ਸਕੂਲ ਤੋਂ ਬਾਅਦ ਉਹ ਕੋਚਿੰਗ ਸੈਂਟਰ ਦੇ ਵਿੱਚ ਸਿੱਖਿਆ ਲੈਣ ਲਈ ਜਾਂਦੇ ਨੇ ਤਾਂ ਕਿ ਅੱਗੇ ਜਿਹੜੇ ਪੇਪਰ ਹੋਣਗੇ ਜਾਂ ਕੋਚਿੰਗ ਲੈ ਕੇ ਉਹ ਚੰਗਾ ਭਵਿੱਖ ਬਣਾ ਸਕਣਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।